ਆਤਮ ਸਮਰਪਣ ਦੀ ਜੁਗਤ ਅਪਣਾਓ, ਕਮਜ਼ੋਰੀ ਨੂੰ ਤਾਕਤ ਵਿੱਚ ਬਦਲੋ। ਜਦੋਂ ਤੁਸੀਂ ਕਮਜ਼ੋਰ ਹੋਵੋ ਤਾਂ ਸਨਮਾਨ ਦੀ ਖਾਤਰ ਕਦੇ ਨਾ ਝਗੜੋ, ਸਗੋਂ ਆਤਮ ਸਮਰਪਣ ਕਰ ਦਿਓ। ਆਤਮ ਸਮਰਪਣ ਨਾਲ ਤੁਹਾਨੂੰ ਤਾਕਤ ਇਕੱਠੀ ਕਰਨ ਦਾ ਸਮਾਂ, ਆਪਣੇ ਉੱਪਰ ਭਾਰੂ ਪੈਣ ਵਾਲੇ ਨੂੰ ਤਕਲੀਫ਼ ਦੇਣ ਅਤੇ ਖਿਝਾਉਣ ਦਾ ਸਮਾਂ, ਉਸ ਦੀ ਸ਼ਕਤੀ ਦੇ ਪਤਨ ਦੀ ਉਡੀਕ ਕਰਨ ਦਾ ਸਮਾਂ ਮਿਲ ਜਾਵੇਗਾ। ਉਹਦੇ ਨਾਲ ਲੜ ਕੇ, ਉਹਦੇ ਕੋਲੋਂ ਹਾਰ ਕੇ ਉਹਨੂੰ ਸੰਤੁਸ਼ਟੀ ਨਾ ਦਿਓ। ਉਸ ਤੋਂ ਵੀ ਪਹਿਲਾਂ ਆਤਮ ਸਮਰਪਣ ਕਰ ਦਿਓ। ਦੂਜੀ ਗੱਲ, ਉਹਦੇ ਅੱਗੇ ਗੱਲ ਕਰਕੇ ਉਹਨੂੰ ਤਲਖ਼ ਅਤੇ ਪਰੇਸ਼ਾਨ ਕਰ ਦਿਓ। ਆਤਮ ਸਮਰਪਣ ਨੂੰ ਸ਼ਕਤੀ ਦਾ ਜ਼ਰੀਆ ਬਣਾਓ।